ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਵੀਰ ਤੇ ਬਾਈ ਸੋਨੀ ਨਾਲ ਪਹੁੰਚ ਚੁੱਕੇ ਜੀ ਆਪਾਂ। ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈ ਨੇ ਕੋਲ ਸਾਰਾ ਨਵਾਂ ਮਾਲ ਹੀ ਹੈ ਜੀ, ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਸੰਦੀਪ ਜੀ?
ਹੋਰ ਸਭ ਠੀਕ ਠਾਕ ਜੀ?
ਵਧੀਆ ਸੰਦੀਪ, ਤੁਸੀਂ ਸੁਣਾਓ ਸੰਦੀਪ ਜੀ?
ਵਧੀਆ ਜੀ,
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਐ ਲੱਗੀਆਂ ਰੌਣਕ, ਮੈਂ ਨਾ ਲੱਗੀਆਂ ਰੌਣਕਾਂ ਕੇ ਬਾਬਾ ਨਾਨਕ ਲਾਈ ਰੱਖਦਾ।
ਵੇਖਿਆ ਮਾਲ ਸਾਰਾ? ਅੱਛਾ, ਚਲੋ ਚਲੋ ਐਂ ਹੀ ਹੈ ਜੀ।
ਆਪਾਂ ਕੌਣ ਆ ਜੀ, ਬਾਬਾ ਨਾਨਕ ਆ।
ਨਾ ਨਾ ਬਿਲ- ਬਿਲਕੁਲ ਬਿਲਕੁਲ
ਬਾਕੀ ਜਿਹੜੇ ਵੀਰ ਮੇਰੇ ਵੀਡੀਓ ਵੇਂਦੇ ਆ, ਜਿਹੜਾ ਮਾਣ ਸਤਿਕਾਰ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆਪਾਂ, ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਚਲੋ ਸਾਰੇ ਤੇ ਆਪਣੇ ਭੈਣ ਭਰਾ ਆਪਣੇ ਹੀ ਆ, ਠੀਕ ਨੀ?
ਬਿਲਕੁਲ ਜੀ।
ਤੇ ਕੋਈ ਗੱਲ ਨਹੀਂ ਸੰਦੀਪ ਜੀ, ਅੱਜ ਵੀ ਮਾਲ ਨਵਾਂ, ਕੁਝ ਗੱਭਣਾਂ ਮਈਆਂ, ਕੁਝ ਸੂਈਆਂ, ਕੁਝ ਤੋਕੜਾਂ ਗੱਭਣਾਂ ਵੀ ਆ।
ਹਾਂਜੀ ਹਾਂਜੀ,
ਹੁਣ ਹਰ ਇੱਕ ਵੈਰਾਈਟੀ ਦਾ ਮਾਲ ਆਪਾਂ ਰੱਖਿਆ ਕਰਨਾ ਦੁਕਾਨਦਾਰੀ।
ਚਲੋ ਟੋਕੜਾ ਕੱਪੜੇ ਵੀ ਹੈਗੇ ਨਾਲ ਨਾ।
ਹਾਂ ਬਿਲਕੁਲ ਬਿਲਕੁਲ, ਤੋਕੜ ਗੱਭਣ ਵੀ ਇੱਕ ਮੈਂ ਲਿਆਂਦੀ ਹੈਗੀਆਂ।
ਚਲੋ ਕਰੀ ਸ਼ੁਰੂ ਫਿਰ। ਆ ਜਾਓ ਫਿਰ, ਬੂਰੀ ਤੋਂ ਹੀ ਆ ਜਾਓ।
ਬੂਰੀ ਤੋਂ ਪਹਿਲਾਂ
ਵੱਛੀ ਪਾਈਏ।
ਅੱਛਾ ਬੱਚੀ ਭਾਈ ਆ ਜਾਓ ਬਾਈ, ਲਓ ਜੀ, ਲਾ ਲਓ।
ਵੱਛੀ ਪਾਈ ਯਾਰ, ਵੱਛੀ ਤੋਂ ਸ਼ੁਰੂ ਕਰੀ ਸੰਦੀਪ।
ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ ਠੀਕ ਆ।
ਇਹ ਹੈ ਜਰਸੀ ਕ੍ਰੋਸ ਵੱਛੀ, ਨਿੱਕੀ ਜੀ ਵੱਛੀ, ਦਸ ਗਿਆਰਾਂ ਕਿਲੋ ਦੁੱਧ, ਦਸ ਤੇ ਪੱਕਾ
ਹਾਂਜੀ, ਅੱਛਾ,
ਗਿਆਰਾਂ ਹੀ ਹੋਊਗਾ, ਦਸ ਦੀ ਗਰੰਟੀ ਸੰਦੀਪ ਸਾਹਿਬ।
ਦੁੱਧ, ਗਿਆਰਾਂ ਕਿਲੋ ਦਸ ਦੀ ਗਰੰਟੀ।
ਦਸ ਦੀ ਗਰੰਟੀ ਮੰਨੀ ਨਾ।
ਨਿੱਕੀ ਜੀ ਵੱਛੀ, ਭਾਵੇਂ ਕੋਈ ਮੇਰਾ ਭਰਾ ਭਾਵੇਂ ਕੋਈ ਮੇਰੀ ਭੈਣ ਲੈ ਜੇ, ਨਿੱਕੀ ਜੀ ਵੱਛੀ, ਦੋ ਟੋਕਰੇ ਪੱਠਿਆਂ ਨੂੰ ਪਾ ਦੇ ਰੱਜ ਜਾਣਾ।
ਲਓ ਜੀ, ਵੇਖ ਬਾਬਾ ਮਈਆਂ ਫੈ ਫੈਟ ਵੀ ਵਧੀਆ ਹੋਊਗਾ ਨਾ ਦੀ।
ਤੇ ਵੇ ਥਣ ਭਾਂਡਾ ਵੇ ਮਈਆਂ ਵਾਲਾ ਥਣ। ਹਾਂ ਵੀ ਮੈਂ ਵੇਖੋ ਸੰਦੀਪ ਜੀ, ਫੈਂਡ ਆਪਾਂ ਤੇ ਚਲੋ ਕਢਾਈ ਨਹੀਂ ਹਲੇ, ਆਪਣੇ ਤੋਂ ਕੱਲ ਹੀ ਆਈ ਆ।
ਹੂੰ
ਤੇ ਵੇ
ਥਾਣ ਵੇ ਸੰਦੀਪ ਸਾਹਿਬ,
ਹੂੰ
ਥਣ ਵੇ ਗੁੱਲ ਵੇ
ਜਿਵੇਂ ਆਂਦੇ ਨਾ ਪੀਵੀ ਦੇ ਪਾਵੇ ਲੱਗੇ ਆ,
ਹਾਂਜੀ ਹਾਂਜੀ
ਪੀਵੀ ਦੇ ਪਾਵੇ ਵਰਗੇ ਥਣ ਆ ਵੱਛੀ ਦੇ
ਪਾਵੇ ਵਰਗੂ ਲੱਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਵੇਖ। ਬਾਕੀ ਆਪਣੀ ਸਮਝ ਕਰੇ ਵੀਰ ਮੇਰਾ। ਬਾਕੀ ਸੰਦੀਪ ਜੀ ਆਪਣੀ ਦੋ ਟਾਈਮ ਚਵਾਈ ਕਰੋ ਵੀਡੀਓ ਕਾਲ ਤੇ, ਮੁੜ ਕੇ ਨਾ ਲਾਮਾ ਦਓ,
ਆ ਬਸ ਜੀ ਬਸ,
ਬਾਅਦ ਨਾਲ ਲਾਮੇ ਵਾਲਾ ਕੰਮ ਕਰੋ।
ਮਾਝ ਨਾ ਲਾਮੇ ਵਾਲਾ ਵੀਰ ਮੇਰੇ ਕੰਮ
ਆਓ
ਬਿਲਕੁਲ ਬਿਲ
ਕਰੋ।
ਵੇਖੋ ਨਾੜੂ ਦੇ ਬੱਚਾ ਜੋ ਜੇ
ਨਾੜੂ ਦੇ ਬੱਚਾ ਸੰਦੀਪ ਆ ਵੇਲੋ, ਬੱਚਾ ਜੇ ਮਗਰ ਉਹ ਵੱਛੀ
ਹਾਂ ਚਲੋ
ਬੱਚੀ ਆ ਮਗਰ।
ਵੱਛੀ ਆ,
ਵੱਛੀ ਵੱਛੀ ਸੱਚ ਓਏ, ਵੱਛੀ ਵੱਛੀ ਆ।
ਵੱਛੀ ਆ,
ਤੇ ਆਹ ਵੇਲਾ ਨਾੜੂ ਦੇ ਬੱਚਾ ਵਿਖਾਇਓ ਭਾਜੀ, ਵੇ ਵੇ ਵੱਛੀ ਵੇ ਕਿੱਡੀ ਸੋਹਣੀ ਵੇਖ ਨਿਗਾਹ ਜਾ ਸੰਦੀਪ।
ਠੀਕ ਆ। ਨਹੀਂ ਹਾਂ, ਨਾੜੂ ਨਾੜੂ। ਹਾਂਜੀ
ਕੋਈ ਇਹਦਾ ਪੰਤਾਲੀ ਨਹੀਂ ਨਾ ਕੋਈ ਚਾਲੀ, ਛੋੜੀ ਜਿਹੀ ਵੱਛੀ, ਛੋੜਾ ਮੁੱਲ ਸੈਂਤੀ, ਦੋ ਛੋੜ ਪੈਂਤੀ ਹਜ਼ਾਰ ਦੀ ਵੈੜ ਦੇਣੀ ਏ।
ਹਾਂ ਹਾਂਜੀ,
ਇਹ ਬੱਤੀ ਹਜ਼ਾਰ ਦੀ ਦੇ ਦੇਣੀ ਸੰਦੀਪ ਸਿੰਘ,
ਹਾਂ ਤੇ
ਬੱਤੀ ਹਜ਼ਾਰ ਦੇ।
ਬੱਤੀ
ਨਾ ਹੀ ਦੇਣੀ ਸੰਦੀਪ, ਵੇਖ
ਚਲੋ
ਹਜ਼ਾਰ ਦੀ ਹਾਂ
ਲਾ
ਬੱਤੀ ਹਜ਼ਾਰ ਦੇ,
ਨਾ ਹੀ ਦੇ ਦੇਣੀ
ਛੋੜੀ ਜਿਹੀ ਵੈੜ ਆ, ਛੋੜਾ ਜਿਹਾ ਮੁੱਲ ਸੰਦੀਪ।
ਬਸ ਠੀਕ ਆ। ਚਲੋ ਤੇ ਆਹ ਜੀ ਬੂਰੀ।
ਆ ਬੂਰੀ ਮੈਂ ਉਹਨਾਂ ਮਾਲਕਾਂ ਨੇ ਦੂਜਣ ਕਹਿ ਕੇ ਦਿੱਤੀ ਆ,
ਹਾਂਜੀ
ਭਾਵੇਂ ਕੋਈ ਆਪਦੀ ਸਮਝ ਲਾ ਲੇ, ਭਾਵੇਂ ਤੀਜੇ ਸਮਝ ਲੈ ਤੇ ਭਾਵੇਂ
ਆਪਦੀ ਸਮਝ ਲਾ ਲੇ।
ਹੂੰ
ਮੈਂ ਵੇਲਾ ਕਿੱਡੀ ਵੱਡੀ ਕਿੱਡੀ ਵੱਡੀ ਮੈਂ ਤੇ ਕਿੱਡੀ ਲੰਮੀ ਵੇਲ ਇਹਨੂੰ
ਦੂਜਾ ਸਮਝ ਲੈ।
ਹਾਂਜੀ ਹਾਂਜੀ,
ਹੈਂ। ਤੇ ਬਾਕੀ ਸੰਦੀਪ ਜਿੰਨੇ ਖੜਨੀ ਆ ਬਲੈਰੋ ਕੱਲੀ ਜਾਣੀ ਏ, ਇਹ ਵੀ ਦੋ ਪੈਣੀਆਂ।
ਠੀਕ ਆ।
ਵੇਖ ਮੈਂ ਕਿੱਡ ਗੱਬਣ ਗੱਬਣ ਮੈਂ ਸੰਦੀਪ
ਗੱਬਣ ਗੱਬਣ ਹਨਾ। ਲਓ ਜੀ ਬੂਰੀ।
ਹਲੇ ਦਿਨ ਲੈਂਦੀ ਆ,
ਬੂਰੀ, ਕੋਈ ਨੀਲੀ ਗਿਣ ਲੇ, ਕੋਈ ਇਹਨੂੰ ਕੋਈ ਗਿਣ ਲੇ।
ਹਾਂ
ਵੇਖ ਤੇ ਵੱਡੀ ਵੇਖ ਕਿੱਡੀ ਬਹੁਤ ਵੱਡੀ ਮੈਂ ਸੰਦੀਪ।
ਆ ਬਿਲਕੁਲ ਜੀ ਬਿਲਕੁਲ। ਆ ਜਾਓ ਜੀ। ਨਹੀਂ ਠੀਕ ਆ,
ਬਾਕੀ ਸੰਦੀਪ ਦੁੱਧ ਦਾ ਅੰਦਾਜ਼ਾ ਕੋਈ ਵੀਰ ਮੇਰਾ ਆਪ ਲਾਵੇ, ਕਿਉਂਕਿ ਡੱਬਣ ਗੱਬਣ ਡੰਗਰ ਦੇ ਸੰਦੀਪ ਜੀ ਭਾਰ ਪਿੱਛੇ ਦੀ ਗਰੰਟੀ ਹੁੰਦੀ ਆ, ਤੇ ਤੇ ਥਣਾਂ ਦੀ ਆਪਣੀ ਆਪਣੀ ਗਰੰਟੀ ਆ, ਪਰ ਕੋਈ ਆਪਣੀ ਟੈਂਪੂ ਹੀ ਲਾਹਦਿਆਂ ਚੈੱਕ ਕਰੇ।
ਨਹੀਂ ਉਹ ਬਿਲਕੁਲ ਸਹੀ ਗੱਲ ਹੈ ਜੀ। ਬਸ ਜੀ ਬਸ।
ਹਾਂ ਸੰਦੀਪ ਜੇ ਤੇ ਹੁੰਦੀ ਮੈਂ ਆਤਾ ਦੇ ਫੇਰ ਮੁੱਲ ਹੀ ਇਹਦਾ ਇੱਕ ਤੀਹ, ਪਰ ਇੱਕ ਤੀਹ ਨਹੀਂ ਕਰਨਾ ਮੁੱਲ ਇਹਦਾ ਹੀ ਇੱਕ ਪੰਦਰਾਂ, ਦੋ ਛੋੜ ਇੱਕ ਤੇਰਾਂ ਦੀ ਮੈਂ ਦੇਣੀ ਆ,
ਹਾਂਜੀ ਹਾਂਜੀ ਹੂੰ ਹਾਂਜੀ ਹੂੰ
ਇੱਕ ਦਸ ਦੀ ਦੇ ਦੇਣੀ ਸੰਦੀਪ
ਇੱਕ
ਇੱਕ ਦਸ ਦੀ।
ਸਿੰਘ,
ਦਸ ਦੀ।
ਚਲੋ ਠੀਕ
ਵੇਖ ਲੈ ਕਿੱਡੀ ਵੱਡੀ ਮੈਂ ਸੰਦੀਪ
ਇੱਕ ਦਸ
ਜਾਣ ਦਿਓ।
ਸਿੰਘ, ਬਿਲਕੁਲ ਜਾਇਜ਼ ਮੁੱਲ ਪਾਉਣੇ, ਇਹ ਨਹੀਂ ਵੀ ਆ ਵੀ ਝੋਟੀ ਦੂਜਣੀ ਉੱਤੇ ਬੰਦਾ ਆਂਦੇ ਨਾ ਲੰਮੇ ਪਏ ਡਿੱਗਦਾ ਨਹੀਂ, ਗੱਬਣ ਗੱਬਣ
ਅੱਛਾ ਗੱਬਣ ਗੱਬਣਾ ਜੀ।
ਗੱਬਣ ਗੱਬਣ
ਡਿੱਗਦਾ ਨਹੀਂ। ਵੇਖ ਸੰਦੀਪ ਵੇਖ
ਅੱਛਾ, ਬਾਕੀ ਨਹੀਂ ਦੇਖਦਾ। ਹਾਂ ਹਾਂ
ਵੇਖ ਵੇ ਪਿੱਠ ਪੁੜਾ ਕਿੰਨਾ ਮੈਂ ਨੂੰ ਵੇ।
ਨਹੀਂ ਚੰਗੀ ਮੈਂ।
ਤੇ ਸੰਦੀਪ ਹੁਣ ਦੁੱਧ ਦਾ ਅੰਦਾਜ਼ਾ ਕੋਈ ਆਲ ਵਾਲੇ ਪੰਦਰਾਂ ਦੇਣਾ ਚੌਦਾਂ ਦੇਣਾ, ਦੁੱਧ ਆ ਸੇਵਾ ਦਾ ਸੰਦੀਪ।
ਹਾਂ, ਕਿੰਨਾ ਟਾਈਮ ਲੱਗੂਗਾ ਬਾਈ ਜੀ ਇਹ?
ਇਹ ਵੀ ਮੇਰੇ ਸਾਹ ਦਸ ਬਾਰਾਂ ਦਿਨਾਂ ਦੀ ਕੱਚੀ ਸੰਦੀਪ ਸਾਹਿਬ।
ਕੱਚੀ ਇਹ ਸੰਦੀਪ ਸਿੰਘ ਮੈਂ ਬਹੁਤ ਜ਼ਿਆਦੀ ਚੰਗੀ ਆ ਵੇਖ,
ਬਸ ਠੀਕ ਆ। ਹਾਂ, ਪੂਰੀ ਭਾਰੀ ਮੱਝ ਆ, ਪੂਰੀ ਵੱਡੀ ਨਾ।
ਵੱਡੀ ਮੈਂ ਆ ਜਿਹਨੂੰ ਆਂਦੇ, ਬਹੁਤ ਭਾਰੀ ਮੈਂ ਆ ਸੰਦੀਪ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਡੰਗਰ ਚੰਗਾ ਹੀ ਲਿਆਉਣਾ ਤੇ ਵੇਖਦਾ ਵੀ ਚੰਗਾ, ਅਗਲਾ ਕਹਿੰਦਾ ਜਿੱਥੇ ਦਸ ਵੱਧ ਲਾ ਲਓ।
ਹਾਂਜੀ ਹਾਂ,
ਸੰਦੀਪ ਮੁੱਲ ਇਹਦਾ ਭਾਵੇਂ ਸਵਾ ਹੀ ਕਰਾ ਲਾ, ਪਰ ਸਵਾ ਸੁਆ ਨਹੀਂ ਕਰਨਾ, ਦੇਣ ਲੈਣ ਵਾਲੇ ਕੰਮ ਹੈ।
ਹਾਂਜੀ,
ਇੱਕ ਪੰਦਰਾਂ ਤੇ ਇੱਕ ਤੇਰਾਂ ਦੀ, ਇੱਕ ਦਸ ਦੀ,
ਇਹ ਵੀ ਦਸ ਦੀ ਦੇ ਦੇਣੀ ਸੰਦੀਪ ਸਾਹਿਬ, ਇੱਕੇ ਭਾਅ
ਇਹ ਵੀ
ਚਾਹੇ
ਹੀ ਦੋਵੇਂ
ਦੱਸ ਦੇ।
ਕੋਈ ਬੂਰੀ ਕਰਕੇ ਲੈ ਲੇ, ਚਾਹੇ ਕੋਈ ਕਾਲੀ ਕਰਕੇ ਲੈ
ਚਲੋ
ਕਾਲੀ ਕਰਕੇ।
ਲੇ।
ਬਸ ਠੀਕ ਆ, ਇੱਕ ਦਾ।
ਵੇ ਸੰਦੀਪ ਭਾਰ ਪਿੱਛੇ ਦੀ ਗਰੰਟੀ ਹੋਊਗੀ ਇਹਨਾਂ ਦੀ।
ਚਲੋ ਚਲੋ ਠੀਕ।
ਸੰਦੀਪ ਆਹ ਝੋਟੀ ਸੂਈ ਆ, ਇਹ ਕੋਈ ਪੰਦਰਾਂ ਸੂਈ ਆ, ਚੌਦਾਂ ਕਿਲੋ ਦੁੱਧ ਆ ਝੋਟੀ ਕੋ।
ਅੱਛਾ ਜੀ, ਇਸ ਟਾਈਮ
ਤੇਰਾਂ ਦੀ ਆਨਲਾਈਨ ਵੀ ਗਰੰਟੀ ਦੇ ਦਾਂਗੇ।
ਹਾਂ, ਜੈਡ ਬਲੈਕ ਆਪ ਵੇ ਕੱਟੀ ਵੇ ਸੰਦੀਪ ਉਧਰ ਦੀ ਇਹ ਕਿਤੇ ਤੈਨੂੰ ਪਤਾ ਹੀ ਵੇਖ ਇਧਰ ਲੈ ਸਨੱਪ ਵੇਖ ਕੱਟੀ ਨੂੰ ਕਿੰਨਾ ਪਤਲੀ ਜੀ ਵੇ ਬੂਥੀ ਆ।
ਬਸ ਠੀਕ ਆ। ਜੈਡ ਬਲੈਕ ਬਲੋ ਹਨਾ। ਲਓ ਜੀ, ਜੈਡ ਬਲੈਕ। ਹਾਂ, ਨਹੀਂ ਨਹੀਂ, ਬਹੁਤ ਸੋਹਣੀ ਹੈ। ਨਾੜਾ ਨੂੜਾ ਚੱਡੇ, ਨਾੜਾ ਨੂੜਾ ਬਹੁਤ ਆ।
ਬਾਕੀ ਸੰਦੀਪ ਜਿਹਨੇ ਡੰਗਰ ਦੁੱਧ ਵਾਲਾ ਆਪਣੇ ਵੀਰ ਉਦਾਂ ਹੀ ਪਛਾਣ ਲੈਂਦੇ, ਸਾਰੇ ਵਿਦਵਾਨ ਬੈਠੇ ਆ, ਇਹ ਥੋੜੀ ਵੀ ਕਿਤੇ ਖੋਟੀ ਐ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਵੇ ਲੈ ਕਾਗਜ਼ ਵਰਗੀ ਚਮੜੀ ਹੈ ਕਰਮ ਵਾਲੀ ਦੇ।
ਨਹੀਂ ਨਹੀਂ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹੌਲੀ ਹੌਲੀ ਹੌਲੀ, ਧਿਆਨ ਨਾਲ ਧਿਆਨ, ਛੱਡ ਦੋ ਛੱਡ ਦੋ, ਕੋਈ ਨਹੀਂ ਕੋਈ ਨਹੀਂ,
ਆ ਲੈ ਆਹ ਬੱਚਾ ਸੰਦੀਪ ਇਹਦਾ, ਆਹ ਬੱਚਾ ਇਹਦਾ, ਆਹ ਕਾਲਾ ਬੱਚਾ ਇਹਦਾ।
ਆ ਜਾਓ ਆ ਜਾਓ। ਹਾਂ ਠੀਕ ਹੈ, ਆ ਜਾਓ। ਕੱਟਾ ਕੱਟਾ ਨਾ, ਚਲੋ।
ਵੇਖ ਕੱਟੀ ਕੱਟੀ ਚੰਗੀ ਕਟਾ ਕਟਾ। ਸੰਦੀਪ ਚੱਡੇ ਦੇ ਨਾੜਾਂ ਵੇਖ ਕਿੰਨੀਆਂ ਇਹਦੇ, ਕੱਟੀ ਦੇ ਅਗਲੇ ਬੰਨੇ ਵਿਖਾ, ਨਾੜਾਂ ਵੇਖ ਕਿੰਨੀਆਂ ਇਹਦੇ, ਜਿੱਦਾਂ ਬਿਜਲੀ ਘਰ ਹੁੰਦਾ ਸੰਦੀਪ ਇੱਧਰ ਆ ਵੇ, ਇੱਧਰਲੇ ਬੰਨੇ ਇੱਧਰ ਵੇਖ ਇੱਧਰ, ਜਿੱਦਾਂ ਬਿਜਲੀ ਘਰ ਹੁੰਦਾ ਵੇਖ ਇੱਧਰ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਨਾੜਾ ਬਹੁਤ ਹੈ। ਹੂੰ, ਹਾਂਜੀ।
ਸੰਦੀਪ ਮੁੱਲ ਤੇ ਇਹਦਾ ਵੀ ਇੱਕ ਪੰਜੀ ਤੇ ਹਾਂ ਤੇ ਨਾ ਇੱਕ ਸੋਲਾਂ ਦੀ ਦਵਾਂਗੇ।
ਹੂੰ, ਇੱਕ ਸੋਲਾਂ ਦੀ।
ਆ
ਇਹ ਦਸ ਦੀ ਦੇ ਦੇਣੀ ਅੱਜ, ਦਸ ਦਸ ਵਾਲੀਆਂ ਹੀ ਕਰ
ਇਹ ਵੀ ਦੱਸ ਦੀ,
ਇੱਕ ਦਸ ਦੀਆਂ ਤਿੰਨੇ ਮਈਆਂ, ਕੋਈ
ਦੇਣੀਆਂ ਸੰਦੀਪ ਸਿੰਘ।
ਚੱਲਣ ਦੋ।
ਸੂਈ ਲੈ ਲੇ, ਕੋਈ ਗੱਬਣ ਕਾਲੀ ਲੈ ਲੇ, ਕੋਈ ਬੂਰੀ ਲੈ ਲੇ।
ਬਸ ਠੀਕ ਹੈ ਫਿਰ। ਇਹ ਵੀ ਸੂਈ।
ਆ ਸੰਦੀਪ ਨੀਲੀ ਦੀ ਮੈਂ ਆ, ਚਲੋ ਕੁਝ ਕਾਰਨ ਹੀ ਮੈਂ ਵਿਕੀ ਪੀਲੇ ਦੀ, ਕੁਝ ਮਜਬੂਰੀ ਹੋ ਗਈ ਉਹ ਬੰਦਿਆਂ ਦੀ, ਚਲੋ ਆਪਾਂ ਨਹੀਂ ਕਿਹਨੂੰ ਕਹਿੰਦੇ ਹਨਾ।
ਹਾਂਜੀ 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 ਹਾਂਜੀ।
ਸੰਦੀਪ ਇਹਦੇ ਸਾਰਾ ਕੁਝ ਦੱਸਿਆ, ਪੰਜ ਥਾਣੇ ਆ, ਇਧਰਲੇ ਥਾਣਾ ਮੜਿਆ ਸਰੂ ਵੀ ਆ।
ਹੂੰ, ਹਾਂਜੀ ਹਾਂਜੀ।
ਦੁੱਧ ਇਹਦੇ ਕੋਲ ਇਸ ਟਾਈਮ ਪੰਦਰਾਂ ਹੀ ਹੋਊਗਾ ਮੇਰੇ ਹਿਸਾਬ ਨਾਲ, ਚੌਦਾਂ ਦੀ ਕੋਈ ਆਨਲਾਈਨ ਗਰੰਟੀ ਲੈ ਲੇ, ਠੀਕ ਆ।
ਹੂੰ, ਬਸ ਠੀਕ ਹੈ।
ਤੇ ਮਗਰ ਇਹਦੇ ਕੱਟਾ ਹੀ ਨੀਲੀ ਰਾਵੀ ਦਾ ਤੇ ਆਪ ਵੀ ਨੀਲੇ ਆਸਲ ਪੂਰਿਆਂ ਦੀ ਮੈਂ ਆਏ।
ਵਾਹ, ਠੀਕ ਹੈ।
ਤੇ ਵੇਖ ਮੈਂ ਕਿੱਡੀ ਵੱਡੀ ਹੈ ਸੰਦੀਪ, ਪੂਰੀ ਵੱਡੀ ਮੈਂ ਆ, ਕੱਦ ਬਾਡੀ ਵੇਖ ਕਿੱਡੀ ਮੈਂ ਨੂੰ, ਤੇ ਕਾਗਜ਼ ਵਰਗੀ ਚਮੜੀ ਆ।
ਬਹੁਤ ਬਿਲਕੁਲ ਜੀ ਬਿਲਕੁਲ, ਦੁੱਧ ਵਾਲੀ ਮੈਂ।
ਦੁੱਧ ਵਾਲੀ ਮੈਂ ਸੰਦੀਪ ਸੰਦੀਪ ਇਹ ਨਾ ਦੁੱਧ ਜ਼ਿਆਦਾ ਨਹੀਂ ਨਾ, ਕਿਲੋ ਖੰਡ ਹੋਰ ਵੱਧ ਸਕਦੀ ਆ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਹੂੰ, ਹਾਂਜੀ ਹਾਂਜੀ।
ਤੇ ਬਾਕੀ ਕੋਈ ਸੇਵਾ ਕਰੂਗਾ ਤੇ ਆਪਣੇ ਘਰੇ ਤੇ ਮੰਨ ਲਾ ਅੱਜ ਪੰਦਰਾਂ ਵਾ, ਤੇ ਜੇ ਕਿਸੇ ਨੇ ਸੇਵਾ ਨਾ ਕੀਤੀ ਤੇ ਕਿਸੇ ਤੋਂ ਪੰਜ ਵੀ ਰਹਿ ਸਕਦਾ, ਇਹ ਸੇਵਾ ਤੇ ਡਿਪੈਂਡ ਆ।
ਹਾਂ, ਬਿਲਕੁਲ ਜੀ, ਸਹੀ ਗੱਲ ਭਾਜੀ। ਹਾਂਜੀ
ਸੰਦੀਪ ਇਹਦਾ ਕੋਈ ਆਪਾਂ ਜ਼ਿਆਦਾ ਨਹੀਂ ਆ, ਜੋ ਆਪਾਂ ਚਲੋ ਸੇਵਾ ਕਰਨਾ ਆ, ਮੁੱਲ ਉਹੀ ਰਹਿਣਾ ਦਾ। ਇੱਕ ਬਾਈ ਇੱਕ ਇੱਕੀ ਦੀ ਦੇ ਦਈਏ ਕਿ ਉਹਦੇ ਨਾਲ ਕਰ ਦਈਏ? ਇੱਕ ਅਠਾਰਾਂ ਦੀ ਦੇਣੀ, ਹਾਂ ਤੇ ਨਾ, ਇਹ ਤੋਂ ਘੱਟ ਹਨਾ।
ਇੱਕ ਅਠਾਰਾਂ ਦੇ। ਚਲੋ ਠੀਕ ਹੈ, ਬਿਲਕੁਲ।
ਆਹ ਸੰਦੀਪ ਗੱਭਣ ਆ ਝੋਟੀ, ਕੋਈ ਦੂਜਣ ਮੰਨ ਲੇ, ਕੋਈ ਤੀਜਣ ਮੰਨ ਲੇ, ਵੈਸੇ ਤਾਂ ਦੂਜਣੀ ਆ ਝੋਟੀ ਇਹ, ਠੀਕ ਆ।
ਅੱਛਾ, ਹਾਂ,
ਬਹੁਤ ਵੱਡੀ ਝੋਟੀ, ਕਾਲੀ ਸ਼ਾਹ ਹੈ ਵੀ। ਇਹ ਆਪਣੇ ਹਿਸਾਬ 'ਚ ਆ, ਉਹ ਆਪਣੇ ਹਿਸਾਬ ਦੀਆਂ ਮਈਆਂ, ਸਾਰੇ ਵਿਕਣੇ ਮੁੱਲ ਹੀ ਆ ਸੰਦੀਪ।
ਬਸ ਜੀ, ਬਸ ਬਸ, ਬਿਲਕੁਲ। ਹਾਂ,
ਬਾਕੀ ਜਿੰਨਾ ਕੁ ਗੁੜ ਪਾਉਣਾ ਉਨਾ ਕੁ ਮਿੱਠਾ। ਕੋਈ ਇਹ ਨਹੀਂ ਵੀ ਵੱਡੀ ਲੈਣ ਵਾਲਾ ਹੁੰਦਾ, ਕੋਈ ਨਿੱਕੀ ਲੈਣ ਵਾਲਾ ਹੁੰਦਾ।
ਬਿਲਕੁਲ ਜੀ, ਬਿਲਕੁਲ
ਕਿਸੇ ਦੀ ਪਸੰਦ ਨਿੱਕੀ ਹੁੰਦੀ, ਕਿਸੇ ਦੀ ਵੱਡੀ ਹੁੰਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਿਆਓ ਜੀ।
ਇਹ ਸੂਆ ਕੋਈ ਹੈ ਇਹ ਸੰਦੀਪ ਦੇਣ ਹਲੇ ਮੇਰੇ ਹਿਸਾਬ ਨਾਲ ਦੋ ਚਾਰ ਲੈ ਹੀ ਜਾਣੇ,
ਕਿੰਨਾ ਟਾਈਮ ਲੈ ਜੂ ਰਾਜਵੀਰ ਜੀ ਇਹ? ਇਹ ਕਿੰਨਾ ਟਾਈਮ ਲਾਊਗੀ?
ਲੈ ਜਣੇ ਪੰਜ ਵੀ ਖੜ
ਪੰਜ ਵੀ ਖੜ ਸਕਦੀ ਸੰਦੀਪ।
ਹਾਂਜੀ, ਹਾਂ
ਬਾਕੀ ਥਣ ਚੱਡਾ ਵੇਖ ਕੱਟੀ ਨੂੰ ਕਿੱਦਾਂ, ਤੇ ਚਮੜੀ ਇਹਦੀ ਵੀ ਕਾਗਜ਼ ਵਰਗੀ ਆ, ਐ ਕਾਗਜ਼ ਵਰਗੀ ਚਮੜੀ ਸੰਦੀਪ।
ਹਾਂ,
ਡੰਗਰ ਸੰਦੀਪ ਕੋਸ਼ਿਸ਼ ਆ ਵੀ ਪਤਲੀ ਚਮੜੀ ਤੇ ਦੁੱਧ ਵਾਲਾ ਲਿਆ ਜਾ ਆਪਣੇ ਵੱਲੋਂ ਤੇ ਕੁਝ, ਕਿਉਂ ਕੀ ਪਤਾ ਕਿਸੇ ਨੇ ਕਿੱਦਾਂ ਪੈਸੇ ਲਾਉਣੇ ਹੁੰਦੇ ਤੇ ਦੁੱਧ ਨਹੀਂ ਲੈਂਦੇ ਸੰਦੀਪ, ਠੀਕ ਨੀ ਸੰਦੀਪ?
ਬਿਲਕੁਲ ਬਿਲਕੁਲ ਜੀ। ਨਹੀਂ ਫਾਇ ਬਾਈ ਜੀ, ਫਾਇਦਾ ਹੀ ਤਾਂ ਹੈ ਨਾ। ਤੇ ਬਾਈ ਜੀ ਫਿਰ ਇਹਦੀ ਕੀਮਤ
ਨਹੀਂ, ਇਹ ਗੱਭਣ ਹੈ ਸੰਦੀਪ।
ਕੀਮਤ
ਕੀਮਤ ਇਹਦੀ ਦੱਸ ਦਿੰਦੇ, ਇਹਦੀ ਕੀਮਤ ਛੋਟੀ ਜੀ ਕਰੀਏ, ਮੈਂ ਕਹਿੰਦਾ ਛੋਟੀ ਮੈਂ ਆ, ਵੱਡੀਆਂ ਨਹੀਂ ਵੱਡੀ।
ਹਾਂਜੀ,
ਮੁੱਲ ਇਹਦਾ ਪਚਾਸੀ, ਦੋ ਛੋੜ ਤਿੰਨ ਹੀ ਕਰਦੀ ਮੈਂ ਕਹਿੰਦਾ ਬਿਆਸੀ ਦੇ ਦਈਏ,
ਅੱਸੀ ਦੀ ਦੇ ਦਈਏ।
ਚਲੋ ਜਾਨ ਦੱਸ ਯਾਰ।
ਅੱਸੀ ਦੀ ਦੇ ਦਈਏ। ਆਹ ਵੇਖ ਲੈ ਸੰਦੀਪ, ਅੱਸੀ ਹਜ਼ਾਰ ਦੀ ਦੇਣੀ ਵੇਖ ਕੱਟੀ ਸੰਦੀਪ।
ਨਹੀਂ ਬਸ ਠੀਕ ਆ।
ਆਹ ਕੱਟੀ ਉਹ ਤੋਕੜ ਗੱਭਣ, ਮਤਲਬ ਲਾਲੇ ਕੋਈ, ਮਤਲਬ ਉਹੀ ਪਹਿਲਣ ਹੀ ਆ, ਮਤਲਬ ਵੀ
ਨਹੀਂ, ਇਹ ਨਹੀਂ ਸੰਦੀਪ ਸਾਹਿਬ, ਪਹਿਲਾਂ ਨਹੀਂ ਕੱਟੀ ਆ ਕੇ
ਅੱਛਾ, ਪਹਿਲਾਂ ਨਹੀਂ ਆ।
ਹੈ ਚੌਂ ਮਹੀਨੇ ਦੀ ਗੱਭਣ ਆ।
ਪਹਿਲਾਂ ਨਹੀਂ ਆ, ਨੌ ਮਹੀਨਿਆਂ ਦੀ
ਠੀਕ ਆ,
ਹਾਂ
ਗੱਭਣ ਆ।
ਠੀਕ ਆ।
ਹਾਂ, ਦੁੱਧ ਨਹੀਂ ਸੰਦੀਪ ਦਿੰਦੀ, ਪਹਿਲਣ ਕੱਟੀ ਇਹਨੇ ਦੁੱਧ ਕੀ ਦੇਣਾ ਹਲੇ?
ਪਹਿਲਾ ਸੂਆ। ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹੋ, ਆਪਣੇ ਮੂੰਹ ਉਹ ਨਿਕਲ ਜਾਣਾ ਤੋਕੜ ਗੱਭਣ, ਤੇ ਪਹਿਲਣ ਕੱਟੀ ਆ ਇਹ, ਚੌਂ ਮਹੀਨੇ ਦੀ ਗੱਭਣੀ ਸੰਦੀਪ।
ਹਾਂ, ਚਾਰਾਂ ਮਹੀਨੇ ਗੱਭਣਾ ਜੀ, ਪਹਿਲਾ ਸੂਆ ਜੇ ਸੂਣੀ ਆ।
ਹਾਂ, ਉਹ ਆਪਣੀ ਚੈੱਕ ਬਾਅਦ ਦੀ ਗਰੰਟੀ ਹੈ, ਬਾਕੀ ਤਿੰਨਾਂ ਦਿਨਾਂ ਤੱਕ ਆਪਣੀ ਕੋਈ ਵੀ ਚੈੱਕ ਕਰਾ ਸਕਦਾ, ਤਿੰਨਾਂ ਦਿਨਾਂ ਤੋਂ ਬਾਅਦ ਆਪਣੀ ਕੋਈ ਗਰੰਟੀ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤਿੰਨ ਦਿਨ ਤੱਕ ਆਪਣੀ ਕੋਈ ਚੈੱਕ ਕਰਾ ਲੇ।
ਹਾਂਜੀ,
ਦਿਨ ਸੰਦੀਪ ਦੋ ਚਾਰ ਇੱਧਰ ਹੋ ਸਕਦੇ ਆ, ਮਹੀਨਾ ਨਹੀਂ ਹੋਊਗਾ।
ਬਿਲਕੁਲ ਸਹੀ ਗੱਲ ਹੈ ਜੀ।
ਇਹ ਨਹੀਂ ਵੀ ਜੇ ਚੌਂ ਦੀ ਦੱਸੀ ਯਾਰ ਦੋ ਦੀ ਨਿਕਲੂਗੀ, ਉਹ ਕੰਮ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ। ਚਲੋ,
ਇਹਦਾ ਵੀ ਸੰਦੀਪ ਮੁੱਲ ਛੋਟਾ ਜਿਹਾ ਹੀ ਆ, ਪੰਜਾਹ, ਤਿੰਨ ਛੋੜ ਸੰਤਾਲੀ ਦੀ।
ਹਾਂਜੀ,
ਇਹ ਪੰਤਾਲੀ ਦੀ ਦੇ ਦੇਣੀ ਸੰਦੀਪ ਸਾਹਿਬ,
ਪੰਤਾਲੀ ਹਜ਼ਾਰ ਦੀ।
ਹਾਂ
ਚਲੋ ਠੀਕ ਆ,
ਪੰਤਾਲੀ ਹਜ਼ਾਰ ਦੀ ਦੇ ਦੇਣੀ।
ਹਾਂ, ਬਸ ਸੰਦੀਪ ਜੀ, ਆਹ ਆਪਣੇ ਤੋਂ ਪਹੂ ਆ, ਆਹ ਪਸ਼ੂ ਆ ਆਪਣੇ ਤੋਂ ਸੰਦੀਪ ਜੀ।
ਬਸ ਠੀਕ ਆ, ਜਾਣ ਦਿਓ। ਚਲੋ ਆਹੀ ਹੈ ਜੀ। ਬਸ ਠੀਕ ਆ,
ਜਿਹੜੀਆਂ ਸੂਈਆਂ ਮਈਆਂ ਵੀਰ ਮੇਰੇ ਚੋਗੇ ਲੈਣ, ਜਿਹੜੀਆਂ ਗੱਭਣਾਂ ਮਈਆਂ ਜਾਂਦਿਆਂ ਜੇ ਆਨਲਾਈਨ ਮੰਗਾਉਣੀਆਂ ਜਾਂਦੇ ਟੈਂਪੂ 'ਤੇ ਟਿੱਪਣਾ ਆਪਣੀਆਂ, ਠੀਕ ਨੀ?
ਬਿਲਕੁਲ ਜੀ, ਬਿਲਕੁਲ।
ਪਹਿਲੀ ਗੱਲ ਇਹ ਵੀਡੀਓ ਕਾਲ ਤੇ ਤਪਾਈ ਦੀਆਂ ਸੰਦੀਪ ਸਿੰਘ,
ਹਾਂ ਵੀਡ ਹਾਂ, ਤਪਾਈ ਦੀਆਂ ਵੀਡੀਓ ਕਾਲ ਤੇ।
ਹਾਂਜੀ ਹਾਂਜੀ,
ਆਹ ਵੀਡੀਓ ਕਾਲ ਤੇ ਟਿੱਪ ਕੇ ਖੜਨ ਬਾਅਦ
ਹਾਂ
ਬਿਲਕੁਲ ਜੀ,
ਤੇ ਗੱਡੀ ਦੇ ਨਾਲ ਆਉਣਾ।
ਠੀਕ, ਮੁੜ ਕੇ ਸੰਦੀਪ ਜੀ ਆਪਾਂ ਦੇਖੋ ਸੋਨਾ ਕਰਕੇ ਖਰੀਦਦੇ ਆ ਤੇ ਕੋਈ ਵੀ ਆਪਣੇ ਸੋਨਾ ਕਰਕੇ ਖਰੀਦਦਾ।
ਬਸ ਬਸ।
ਬਿਲਕੁਲ ਜੀ।
ਹਾਂਜੀ ਸੰਦੀਪ ਜੀ, ਪਿੰਡ ਆਪਣਾ ਉਸਮਾ ਵਾ, ਠੀਕ ਹੈ, ਟੂਲ ਪਲਾਈ ਦੇ ਨਾਲ ਹੀ ਆ, ਐਨ ਐਚ ਫਿਫਟੀ ਫੋਰ ਆ, ਤਰਨ ਤਾਰਨ ਜ਼ਿਲ੍ਹਾ ਆਪਣਾ।
ਚਲੋ, ਹਾਂਜੀ, ਠੀਕ ਹੈ, ਠੀਕ ਹੈ।
ਨੰਬਰ ਬੋਲਦੇ।
ਨੰਬਰ ਆਪਣਾ ਹੈਗਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।